ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਜ਼ਿਲ੍ਹਾ ਫਰੀਦਕੋਟ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਬੜੀ ਸ਼ਾਂਤੀਪੂਰਨ ਢੰਗ ਨਾਲ ਹੋਈਆਂ, ਜਿਸ ਵਿੱਚ ਬਲਾਕ ਸੰਮਤੀ ਦੇ ਪੰਜ ਪਿੰਡ ਡੋਡ, ਚੱਕਸਹੂ, ਜਨੇਰੀਆਂ, ਸੰਗਰਾਹੁਰ ਅਤੇ ਰੁਪਈਆਂ ਵਾਲਾ ਤੋਂ ਸ਼ਾਨਦਾਰ ਜਿੱਤ ਪ੍ਰਾਪਤ ਕਰਦੇ ਹੋਏ ਸਰਦਾਰ ਰਣਜੀਤ ਸਿੰਘ ਦਾ ਪਿੰਡ ਪਹੁੰਚਣ ਤੇ ਪੰਜਾਂ ਪਿੰਡਾਂ ਦੇ ਲੋਕਾਂ ਨੇ ਭਰਵਾਂ ਸਵਾਗਤ ਕੀਤਾ ਅਤੇ ਸਰਦਾਰ ਰਣਜੀਤ ਸਿੰਘ ਦੇ ਕੀਤੇ ਹੋਏ ਕੰਮਾਂ ਬਾਰੇ ਆਪਣੀ ਆਪਣੀ ਗੱਲ ਆਖੀ। ਦੇਖਦੇ ਹਾਂ ਪੂਰੀ ਰਿਪੋਰਟ।
ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਅੱਜ ਅਸੀਂ ਖੜੇ ਹਾਂ ਫਰੀਦਕੋਟ ਦੇ ਬਰਿੰਦਰਾ ਕਾਲਜ ਦੇ ਵਿੱਚ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਚੋਣਾਂ ਦਾ ਫੈਸਲਾ ਹੋਣ ਜਾ ਰਿਹਾ ਹੈ। ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਦੇਖਦੇ ਹਾਂ ਪੂਰੀ ਰਿਪੋਰਟ।
ਰਣਜੀਤ ਸਿੰਘ ਬਹੁਤ ਭਾਰੀ ਵੋਟਾਂ ਦੀ, 543 ਵੋਟਾਂ ਵੱਧ ਝਾੜੂ ਨਾਲੋਂ ਇਹਨਾਂ ਦੀਆਂ ਨਿਕਲੀਆਂ।
ਹਾਂਜੀ ਸਰਪੰਚ ਸਾਹਿਬ, ਤੁਸੀਂ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ, ਉਹਦੇ ਵਿੱਚ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਪੰਜ ਪਿੰਡਾਂ ਨੇ ਤੁਹਾਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਹੈ। ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਸੀ, ਕਾਂਗਰਸ ਪਾਰਟੀ ਨੇ। ਇਸ ਕਰਕੇ ਸਾਰੇ ਹੀ ਪੰਜਾਂ ਪਿੰਡਾਂ ਨੇ, ਵਰਕਰਾਂ ਨੇ, ਸਾਥ ਨੇ, ਸਾਰਿਆਂ ਨੇ ਬਹੁਤ ਵੱਡਾ ਸਾਥ ਦਿੱਤਾ। ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਆਪਦੇ ਪਿੰਡ ਦਾ, ਨਗਰ ਦਾ, ਸਾਰਿਆਂ ਨੇ ਏਕਤਾ ਨਾਲ ਵੀ ਬਹੁਤ ਬਹੁਤ ਹੀ ਸਾਥ ਦਿੱਤਾ ਮੇਰਾ।
ਔਰ ਜਿਹੜੇ ਪੰਜਾਂ ਪਿੰਡਾਂ ਨੇ ਤੁਹਾਨੂੰ ਵੋਟ ਪਾ ਕੇ ਇੱਥੇ ਤੱਕ ਲੈ ਕੇ ਆਂਦਾ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜਿੱਤ ਨਾਲ ਜਿਤਾਇਆ ਤੇ ਬਹੁਤ ਹੀ ਮਿਹਨਤ ਕੀਤੀ ਸਾਡੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ, ਸਾਡੇ ਪਿੰਡ ਦੇ ਸਾਰੇ ਮੋਹਤਬਰ ਬੰਦਿਆਂ ਨੇ। ਉਹਨਾਂ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ।
ਸਰਪੰਚ ਸਾਹਿਬ, ਤੁਹਾਨੂੰ ਇੰਨਾ ਪਤਾ ਵੀ ਤੁਹਾਡੀ ਹਰੇਕ ਪਿੰਡ ਦੇ ਵਿੱਚ ਵੋਟ ਵਧੀ ਹੈ?
ਹਾਂ ਬਿਲਕੁਲ ਜੀ, ਸਾਰੇ ਪਿੰਡਾਂ ਨੇ ਬਹੁਤ ਬਹੁਤ ਵੱਡਾ ਸਾਥ ਦਿੱਤਾ ਮੇਰਾ। ਮੈਂ ਸਤਿਕਾਰ ਕਰਦਾ ਸਾਰੇ ਵੀਰਾਂ ਦਾ, ਸਾਰੇ ਸਾਡੇ ਕਾਂਗਰਸ ਪਾਰਟੀ ਦੇ ਵਰਕਰਾਂ ਦਾ, ਸਾਰੇ ਹੀ ਸਾਡੇ ਜਿੰਨੇ ਵੀ ਪੰਚ ਸਰਪੰਚ ਜਿਨ੍ਹਾਂ ਨੇ ਮਿਹਨਤ ਕੀਤੀ ਮੇਰੇ ਲਈ, ਖਾਸ ਕਰਕੇ ਮੇਰੇ ਲਈ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਸਾਰੇ ਹੀ ਪਿੰਡਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹ ਕਾਂਗਰਸ ਪਾਰਟੀ ਨੇ ਜੋ ਮੈਨੂੰ ਟਿਕਟ ਦਿੱਤੀ ਸਰਦਾਰ ਢਿੱਲੋਂ ਸਾਹਿਬ ਨੇ, ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਵੀ ਉਹਨਾਂ ਨੇ ਪੰਜਾਂ ਪਿੰਡਾਂ 'ਚੋਂ ਮੰਨ ਲਾ ਕੇ ਮੈਨੂੰ ਉਮੀਦਵਾਰ ਐਲਾਨਿਆ ਸੀ ਤੇ ਅਸੀਂ ਜਿੱਤ ਦੀ ਜੋ ਸਿਹਰਾ ਉਹਨਾਂ ਨੂੰ ਵੀ ਬਹੁਤ ਵੱਡਾ ਜਾਂਦਾ।
ਇਹ ਜਿਹੜੀ ਜਿੱਤ ਹੈ, ਇਹ ਸਰਦਾਰ ਹੁਸਨਦੀਪ ਸਿੰਘ ਢਿੱਲੋਂ ਦੀ ਜਿੱਤ ਹੈ।
ਬਿਲਕੁਲ ਜੀ, ਬਿਲਕੁਲ।
ਅੱਜ ਤੁਹਾਡੇ ਬੱਚੇ ਨੇ ਬਲਾਕ ਸੰਮਤੀ ਦੇ ਚੋਣਾਂ 'ਚ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ।
ਹਾਂਜੀ, ਬਹੁਤ ਵੱਡੀ ਕੀਤੀ ਹੈ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਭੈਣ ਭਰਾਵਾਂ ਨੇ ਬਹੁਤ ਮਦਦ ਕੀਤੀ, ਬਹੁਤ ਧਿਆਨ ਨਾਲ ਜਿਤਾਇਆ ਬੱਚੇ ਨੂੰ। ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਲਾਮਾ ਪਿੰਡਾਂ ਵਾਲੇ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਜਿਤਾਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਔਰ ਜਿਹੜੇ ਆਪਣੇ ਨਾਲ ਹੋਰ ਪੰਜ ਪਿੰਡ ਸੀਗੇ, ਉਹ ਸਾਰੇ ਪਿੰਡਾਂ, ਦੇਖੋ ਜਿਹੜਾ ਆਪਣਾ ਡੋੜ ਪਿੰਡ ਹੈ, ਡੋੜ ਪਿੰਡ ਦੇ ਵਿੱਚ ਤਾਂ ਆਪਾਂ ਰਹਿੰਦੇ ਆ, ਆਪਣੇ ਲੋਕਾਂ ਨੂੰ ਪਤਾ ਹੈ।
ਹਾਂਜੀ, ਹਾਂਜੀ ਹਾਂਜੀ।
ਜਿਹੜੇ ਚਾਰ ਪਿੰਡ ਹੋਰ ਹੈ, ਉਹਨਾਂ ਨੂੰ ਤਾਂ ਕਿਸੇ ਨੂੰ ਪਤਾ ਹੀ ਨਹੀਂਗਾ ਵੀ ਰਣਜੀਤ ਕੌਣ ਹੈ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੇ ਵੀ ਵੋਟਾਂ ਪਾਈਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਵੀ ਉਹ ਆਪਾਂ ਨੂੰ ਜਾਣਦੇ ਜੀ, ਆਏ ਪਏ ਸਾਰੇ।
ਨਹੀਂ, ਉਹ ਸਾਰੇ ਜਾਣਦੇ ਆ ਆਪਣੇ ਇਲਾਕੇ ਦੇ।
ਰਣਜੀਤ ਸਿੰਘ ਸਰਪੰਚ ਉਹਨਾਂ ਨਾਲ ਮਿਲਦਾ ਜੁਲਦਾ ਹੈ, ਉਹਨਾਂ ਨਾਲ ਜਾਂਦਾ ਆਉਂਦਾ ਹੈ, ਉਹਨਾਂ ਨਾਲ ਬਹੁਤ ਪ੍ਰੇਮ ਪਿਆਰ ਕਰਦਾ ਸਾਰਿਆਂ ਨਾਲ, ਅਤੇ ਤਾਂ ਕਰਕੇ ਸਾਰੇ ਰਲੇ ਮਿਲੇ ਆ ਜੀ।
ਅੱਜ ਆਪਦੇ ਪੁੱਤ ਦੀ ਜਿੱਤ ਦੇ ਵਿੱਚ ਕਿੰਨੀ ਖੁਸ਼ੀ ਹੈ ਤੁਹਾਨੂੰ?
ਜਿੰਨੀ ਨਾ ਕਹੀ ਓਨੀ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ। ਜਿੰਨੀ ਕਹਿ ਦਈਏ ਕਿ ਓਨੀ ਹੀ ਖੁਸ਼ੀ ਹੈ।
ਨੱਚ ਕੇ ਦਿਖਾਓਗੇ ਫਿਰ?
ਮਾਂ ਜੀ।
ਨੱਚ ਕੇ ਦਿਖਾਓ ਮਾਤਾ, ਮੇਰਾ ਮਾਈਕ ਫੜ ਲਓ, ਮਾਈਕ ਫੜ ਲੈ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਪਰਮਾਤਮਾ ਦਾ ਹੱਥ ਸਾਡੇ ਸਿਰ 'ਤੇ ਆ, ਸਾਡੇ ਬਜ਼ੁਰਗਾਂ ਦੇ ਵੀ ਸਿਰ 'ਤੇ ਆ। ਸਾਰੀ ਪੰਚਾਇਤ ਦਾ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ, ਸਾਰੇ ਪਿੰਡ ਦਾ। ਬਾਕੀ ਸਾਰੇ ਨਗਰ ਜਿਹੜੇ ਸਾਡੇ ਪੰਜ ਪਿੰਡਾਂ ਦੀ ਸਾਡੀ ਜਿੱਤ ਹੋਈ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਰੇ ਮੋਹਤਬਾਰ ਵਿਅਕਤੀਆਂ ਦਾ, ਜੋ ਕਿ ਸਾਨੂੰ ਪਹਿਲਾਂ ਤੋਂ ਵਿਅਕਤੀ ਤੌਰ 'ਤੇ ਸਾਰੇ ਜਾਣਦੇ ਆ। ਸਾਡੇ ਆਸ-ਪਾਸ ਦੇ ਪਿੰਡਾਂ ਦੇ ਮੋਹਤਬਾਰ ਵਿਅਕਤੀ ਸਾਡੀ ਪਹਿਲਾਂ ਤੋਂ ਹੀ ਬਹੁਤ ਜਾਣ ਪਛਾਣ ਆ। ਸਾਰੇ ਵਿਅਕਤੀ ਸਾਡਾ ਬਹੁਤ ਹੀ ਸਤਿਕਾਰ ਕਰਦੇ, ਅਸੀਂ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ। ਅਸੀਂ ਦੋਵੇਂ ਹੱਥ ਜੋੜ ਕੇ ਸਾਰੇ ਪੰਜਾਂ ਪਿੰਡਾਂ ਨੂੰ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਪਦੀਆਂ ਕੀਮਤੀ ਵੋਟਾਂ ਪਾ ਕੇ ਐਡਾ ਵੱਡਾ ਮਾਣ ਬਖਸ਼ਿਆ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਦੂਹਰੀ ਵਾਰ ਫੇਰ ਕਹਿੰਦੇ ਹਾਂ ਕਿ ਅਸੀਂ ਪੰਜਾਂ ਪਿੰਡਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵੀਰ ਜੀ ਕੁਸ਼ਲਦੀਪ ਸਿੰਘ ਢਿੱਲੋਂ MLA, ਸਾਬਕਾ MLA Faridkot, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਨਾਲ ਸਹਿਯੋਗ ਦੇ ਕੇ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਬਹੁਤ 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 ਮਾਣ ਬਖਸ਼ਿਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਸੁਖਦੀਪ ਕੌਰ। ਅਸੀਂ ਬਹੁਤ ਹਿੰਮਤ ਮਾਰੀ ਵੀ ਰਣਜੀਤ ਸਿੰਘ ਜਿੱਤ ਜੇ, ਤੇ ਵੀ ਬਹੁਤ ਸਾਨੂੰ ਖੁਸ਼ੀ ਆ।
ਔਰ ਜਿਹੜੇ ਪੰਜਾਂ ਪਿੰਡਾਂ ਦੇ ਲੋਕਾਂ ਨੇ ਆਪਣੇ ਵੋਟਾਂ ਪਾਈਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਬਹੁਤ ਮੇਰੇ ਪੁੱਤ ਨੇ ਬਹੁਤ ਹਿੰਮਤ ਮਾਰੀ ਵੀ ਜਿੱਤ ਜੇ ਮੇਰਾ ਚਾਚਾ, ਤੇ ਬਹੁਤ ਆਪਦੇ ਵੱਲੋਂ ਉਹਨੇ ਬਹੁਤ ਜ਼ੋਰ ਲਾਇਆ ਤੇ ਪਰ ਜਿੱਤ ਹੋ ਗਈ ਸਾਡੀ।
ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਮਨਜੀਤ।
ਔਰ ਜਿਹੜੀ ਇਹ ਰਣਜੀਤ ਸਰਪੰਚ ਨੇ ਐਡੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਪੰਜਾਂ ਪਿੰਡਾਂ ਦੇ ਵਿੱਚੋਂ ਹੀ ਵੋਟ ਵਧੀ ਹੈ ਕਾਂਗਰਸ ਪਾਰਟੀ ਦੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਬਹੁਤ ਖੁਸ਼ੀ ਮਨਾਈ ਹੈ ਇਸ ਵਾਸਤੇ ਵੀਰ ਜੀ। ਹਾਂਜੀ, ਸਾਡਾ ਦਿਓਰ ਆ, ਬਹੁਤ ਬਹੁਤ ਖੁਸ਼ੀ ਮਨਾਈ ਆ ਅਸੀਂ ਇਸ ਗੱਲ ਦੀ, ਸਾਡਾ ਬਹੁਤ ਦਿਲ ਖੁਸ਼ ਹੋਇਆ।
ਮੇਰਾ ਨਾਂ ਯਾਦਵਿੰਦਰ ਸਿੰਘ ਜੀ।
ਜਲਦ ਦੱਸੋ।
ਹਾਂਜੀ।
ਔਰ ਜਿਹੜੇ ਆਪਣੇ ਰਣਜੀਤ ਸਰਪੰਚ ਇੱਥੋਂ ਜਿੱਤੇ ਹੈ, ਬਲਾਕ ਸੰਮਤੀ ਚੋਣਾਂ 'ਚ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਬਾਰੇ ਇਹੀ ਕਹਿਣਾ, ਉਹ ਇੱਕ ਤਾਂ ਮੇਰੇ ਚਾਚਾ ਜੀ ਹੈ ਅਤੇ ਸਾਰੇ ਪਿੰਡ ਦੇ ਕੰਮ ਵਧੀਆ ਕਰਦੇ ਆ। ਪਹਿਲਾਂ ਹੀ ਨਿੱਘੇ ਸੁਭਾਅ ਦੇ ਮਾਲਕ ਆ ਉਹ, ਅਤੇ ਜੋ ਵੀ ਉਹਨਾਂ ਦੇ ਕੋਲੇ ਕੋਈ ਵੀ ਕੰਮ ਕਰਨ ਵਾਸਤੇ, ਕਰਾਉਣ ਵਾਸਤੇ ਕੋਈ ਵੀ ਬੰਦਾ ਪਹੁੰਚਦਾ, ਉਹਨਾਂ ਨੂੰ ਕਦੇ ਉਹਨਾਂ ਨੇ ਅੱਜ ਤੱਕ ਜਵਾਬ ਨਹੀਂ ਦਿੱਤਾ। ਪਹਿਲਾਂ ਵੀ 10 ਸਾਲ ਉਹ ਸਰਪੰਚ ਰਹੇ, 15 ਸਾਲ ਰਹੇ ਸ਼ਾਇਦ, ਵਧੀਆ ਕੰਮ ਕਰਦੇ ਰਹੇ ਆ। ਹੁਣ ਵੀ ਅੱਗੇ ਤੋਂ ਵੀ ਵਧੀਆ ਕੰਮ ਕਰਨਗੇ ਅਤੇ ਲੋਕਾਂ ਨੇ ਬਹੁਤ ਸਪੋਰਟ ਕੀਤੀ ਆ ਅਤੇ ਵਧੀਆ ਉਹਨਾਂ ਨੂੰ ਵੋਟਾਂ ਪਾ ਕੇ ਵੱਡੀ ਜਿੱਤ ਪ੍ਰਾਪਤ ਦਿੱਤੀ ਉਹਨਾਂ ਨੂੰ। ਉਵੇਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹ ਵਧੀਆ ਸੁਭਾਅ ਦੇ ਮਾਲਕ ਹੋਣ ਕਰਕੇ ਆਸੇ-ਪਾਸੇ ਪਿੰਡਾਂ 'ਚ ਵੀ ਇਹਨਾਂ ਦਾ ਬਹੁਤ ਲੋਕਾਂ ਨਾਲ ਮੋਹ ਪਿਆਰ ਆ। ਜਿਹੜੇ ਕਾਂਗਰਸ ਦੇ ਸਰਪੰਚ ਆ ਜਾਂ ਕੋਈ ਵੀ ਸਰਪੰਚ ਆ, ਕਦੇ ਵੀ ਕਿਸੇ ਨਾਲ ਵਿਗਾੜੀ ਨਹੀਂ, ਇਸ ਕਰਕੇ ਵੋਟ ਬਹੁਤ ਪਈ ਇਹਨਾਂ ਨੂੰ ਬਾਕੀ ਪਿੰਡਾਂ 'ਚ ਵੀ। ਹੋ ਸਕਦਾ ਜ਼ਿਲ੍ਹਾ ਪ੍ਰੀਸ਼ਦ ਖੜ੍ਹ ਜਾਂਦੇ ਤਾਂ ਉੱਥੋਂ ਵੀ ਇਹ ਜਿੱਤ ਪ੍ਰਾਪਤ ਕਰਦੇ।
ਜਿੱਤ ਜੀ ਬਹੁਤ ਵੱਡੀ ਆ। ਇੱਕ ਤਾਂ ਜਿੱਤ ਹੈਗੀ ਆ ਕਿੱਕੀ ਢਿੱਲੋਂ ਦੇ ਨਾਂ ਨੂੰ, ਤੇ ਦੂਜੀ ਸਾਡੀਆਂ ਪਾਰਟੀਆਂ ਦੂਜੀਆਂ ਨੇ ਸਪੋਰਟ ਕਰੀ। ਇਹ ਦੂਜੀਆਂ ਪਾਰਟੀਆਂ ਜੋ ਪਿੰਡ ਲੈਵਲ ਤੇ ਹੋ ਜਾਂਦੀ ਆ, ਜੋ ਅਕਾਲੀ ਦਲ ਆ, ਉਹਨਾਂ ਨੇ ਸਾਡਾ ਵਿਰੋਧ ਨਹੀਂ ਕਰਿਆ, ਤੇ ਝਾੜੂ ਵਾਲੇ ਜਿਹੜੇ ਸੀਗੇ ਉਹ ਐਂਟੀ ਸੀਗੇ ਸਾਡੇ।
ਦੂਜੀਆਂ ਕਿਹੜੀਆਂ ਪਾਰਟੀਆਂ?
ਇੱਕ ਤਾਂ ਇਹ ਟਰਾਲੀ ਚੋਰ ਪਾਰਟੀ ਆ ਤੇ ਇੱਕ ਬੀਜੇਪੀ ਆ ਗਈ, ਉਹ ਵੀ ਕਿਸਾਨ ਵਿਰੋਧੀ ਪਾਰਟੀ ਆ। ਉਹ ਵੋਟ ਸਾਰੀ ਰਣਜੀਤ ਨੂੰ ਪਈ ਵੀ ਆ। ਜਦੋਂ ਵਿਰੋਧੀਆਂ ਦੀ ਪਾਰਟੀ ਆ, ਟਰਾਲੀ ਚੋਰਾਂ ਦੀ ਹੋ ਗਈ, ਇੱਕ ਬੀਜੇਪੀ ਦੀ ਹੋ ਗਈ, ਉਹ ਸਾਰੀ ਵੋਟ ਜਿਹੜੀ ਕਿਸਾਨੀ ਨਾਲ ਜੁੜੀ ਸੀ ਉਹ ਰਣਜੀਤ ਸਿੰਘ ਸਰਪੰਚ ਨੂੰ ਪਈ ਆ। ਇੱਕ ਉਹ ਪੁਰਾਣੇ ਸਰਪੰਚੀ 10 ਸਾਲ ਕਰੀ ਉਹਨਾਂ ਨੇ, ਤੇ ਸਾਡੀ ਸਪੋਰਟ ਵੀ ਉਹਦੇ ਨਾਲ ਸੀ ਸਾਰਿਆਂ ਦੀ। ਅਸੀਂ ਟਰਾਲੀ ਚੋਰਾਂ ਨੂੰ ਤੇ ਜਿਹੜੀ ਬੀਜੇਪੀ ਆ, ਇਹ ਵੀ ਕਿਸਾਨ ਵਿਰੋਧੀ ਪਾਰਟੀ ਆ, ਅਸੀਂ ਇਹਨੂੰ ਵੀ ਵੋਟ ਨਹੀਂ ਦੇ ਸਕਦੇ। ਜਿਹੜਾ ਬੀਜੇਪੀ ਨੂੰ ਵੋਟ ਦਿੰਦਾ ਜਾਂ ਝਾੜੂ ਵਾਲਿਆਂ ਨੂੰ ਵੋਟ ਦਿੰਦਾ, ਇਹਨਾਂ ਨੇ ਖਨੌਰੀ ਬਾਰਡਰ ਤੇ ਪਤਾ ਹੀ ਆ ਕਿਸਾਨਾਂ ਨਾਲ ਕੀ ਹਾਲ ਕਰਿਆ। ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰੀਆਂ, ਟਰਾਲੀਆਂ, ਏਸੀ ਸਭ ਕੁਛ, ਚੱਪਲਾਂ ਤਾਂ ਹੀ ਨਹੀਂ ਕਿਸਾਨਾਂ ਦਾ ਛੱਡਿਆ ਇਹਨਾਂ ਨੇ। ਉਹਦੇ ਵਿਰੋਧ ਨਾਲ ਵੋਟ ਪਈ ਆ। ਰਣਜੀਤ ਸਿੰਘ ਸਾਬਕਾ ਸਰਪੰਚ ਆ ਸਾਡੇ ਮੌਜੂਦਾ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਮੈਂ ਵੀ ਮਿੱਠੂ ਪੰਚਾਇਤ ਮੈਂਬਰ ਬੋਲਦਾ ਜੀ। ਤੇ ਮੈਂ ਵੱਧ ਵੱਧ ਕੇ ਇਹ ਰਣਜੀਤ ਸਰਪੰਚ ਨੂੰ ਵੋਟਾਂ ਪਾ ਕੇ ਜਿਤਾਉਣਾ। ਕੋਈ ਬੰਦਾ ਹਰਾ ਨਹੀਂ ਸਕਦਾ ਰਣਜੀਤ ਸਰਪੰਚ ਨੂੰ, ਤੇ ਸਾਰੇ ਪਿੰਡਾਂ ਤੋਂ ਜੇਤੂ ਆ। ਕੋਈ ਬੰਦਾ ਹਰਾ ਨਹੀਂ ਸਕਦਾ। ਸਰਬਣ ਨਾਲ ਪਿਆਰ, ਸਰਬਣ ਇਹਨਾਂ ਬੰਦਿਆਂ ਨੂੰ ਜਿਤਾਉਂਦਾ ਤੇ ਸਰਬਣ ਨਾਲ ਹੀ ਜੁੜੇ ਆ।
ਬਹੁਤ ਬਹੁਤ ਵਧੀਆ ਕਹਿੰਦੇ ਹਾਂ ਅਸੀਂ ਜੀ, ਸ਼ਾਬਾਸ਼ ਏ ਮਹਾਰਾਜ ਉਹਨਾਂ ਨੇ ਜ਼ਿੰਦਗੀ ਰੱਖੇ ਜਿਉਂਦੇ ਦੁਨੀਆ ਤੱਕ ਤੇ ਉਹ ਐਂ ਹੀ ਜੁੜੇ ਰਹਿਣ, ਮੱਥੇ ਲੱਗੇ ਰਹਿਣ, ਸੱਚੇ ਪਾਤਸ਼ਾਹ ਪਾਉਂਦੇ ਰਹਿਣ ਪਿੰਡਾਂ ਦੇ ਪਿੰਡ। ਉਹਨਾਂ ਨਾਲ ਪਿਆਰ ਮੁਹੱਬਤ ਹੋਣੀ ਚਾਹੀਦੀ ਆ। ਤੇ ਕੋਈ ਆਪਾਂ ਕਿਸੇ ਨਾਲ ਸਾਰਿਆਂ ਨਾਲ ਹੀ ਸੀਗੀ, ਤੇਰੇ ਸਾਹਮਣੇ ਹੀ ਆ।
ਬਸ ਜੀ, ਨਿੱਘੇ ਸੁਭਾਅ ਦੇ ਆ ਰਣਜੀਤ ਸਿੰਘ, ਕਿਸੇ ਨਾਲ ਅਗਵਾਈ ਨਹੀਂ ਇਹਨਾਂ ਨੇ। ਬਸ ਸਾਰੇ ਪਿੰਡਾਂ 'ਚ, ਇਲਾਕੇ 'ਚ ਸਾਰੇ ਬਹੁਤ ਦੂਰਤਾ ਹੀ ਇਹਨਾਂ ਦੀ ਬਣੀ ਆ ਅਤੇ ਇਹਦੀ ਮਿੱਠਤ ਨੂੰ, ਨਿਆਮਤ ਨੂੰ ਹੋ ਕੇ ਵੋਟਾਂ ਪਾਈਆਂ ਲੋਕਾਂ ਨੇ ਅਤੇ ਬਹੁਤ ਸਿਆਣੇ ਆ, ਸੂਝਵਾਨ ਆ ਅਤੇ ਬਸ ਬਹੁਤ ਵਧੀਆ ਹੋਇਆ ਜੋ ਹੋਇਆ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਦੇ ਪੰਜਾਂ ਪਿੰਡਾਂ ਦੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਹੁੰਮ ਹੁਮਾ ਕੇ ਸਾਨੂੰ ਯੋਗਦਾਨ, ਜਿੱਤ ਵਿੱਚ ਸਾਡਾ ਯੋਗਦਾਨ ਪਾਇਆ। ਖਾਸ ਤੌਰ 'ਤੇ ਸਾਡਾ ਪਿੰਡ ਖੁਦ ਆ ਡੋੜ, ਆਪਣਾ ਸੰਗਰਾਹੂਰ, ਜਨੇਰੀਆਂ, ਰੁਪਈਆਂ ਵਾਲਾ, ਚੱਕ ਸਊ, ਸਾਰੇ ਵੋਟਰਾਂ ਨੇ ਬਹੁਤ ਜ਼ੋਰ ਲਾਇਆ ਅਤੇ ਦਿਲੋਂ ਸਾਨੂੰ ਸਪੋਰਟ ਕੀਤੀ ਹੈ। ਮੈਂ ਧੰਨਵਾਦ ਕਰਦਾ ਸਾਡੇ ਸਾਬਕਾ ਸਰਪੰਚ ਸਰਦਾਰ ਸੁਖਦੇਵ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਵੀ ਮਦਦ ਬਹੁਤ ਕੀਤੀ ਸੀ ਸਰਪੰਚੀ ਦੇ ਵਿੱਚ, ਮਰਦਾਂ ਵਾਂਗੂ ਮਦਦ ਕੀਤੀ ਸੀ ਅਤੇ ਅੱਜ ਰਣਜੀਤ ਸਿੰਘ ਸਰਪੰਚ ਦੀ ਵੀ ਉਹਨਾਂ ਨੇ ਮਰਦਾਂ ਵਾਂਗੂ ਮਦਦ ਕੀਤੀ ਹੈ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੱਬ ਬਾਕੀ ਵਧਾਈਆਂ ਸਾਡੇ ਚਾਚਾ ਜੀ ਨੂੰ ਬਹੁਤ ਬਹੁਤ ਜਿੱਤ ਦੀ ਖੁਸ਼ੀ ਦੇ ਵਿੱਚ ਜੀ। ਧੰਨਵਾਦ ਜੀ। ਦੇਖੋ ਜੀ, ਵੋਟਾਂ ਤਾਂ ਦੋਨੇ ਚੀਜ਼ਾਂ ਨੂੰ ਹੀ ਪੈਂਦੀਆਂ, ਪਾਰਟੀ ਨੂੰ ਵੀ ਪੈਂਦੀਆਂ, ਬੰਦੇ ਦੇ ਰਸੂਖ ਨੂੰ ਵੀ ਪੈਂਦੀਆਂ। ਕਈ ਵਾਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਬੰਦਾ ਬੰਦੇ ਦੇ ਰਸੂਖ ਨੂੰ ਵੀ ਵੋਟ ਪਾ ਦਿੰਦਾ ਅਤੇ ਜਿਹਦੇ ਕਰਕੇ ਮਤਲਬ ਵੀ ਸਾਨੂੰ ਜਿੱਤ ਪ੍ਰਾਪਤ ਹੋਈ ਹੈ। ਨਹੀਂ ਤਾਂ ਕੋਈ ਬੰਦਾ ਮਾੜਾ ਹੋਵੇ ਤਾਂ ਅਗਲਾ ਉਹਨੂੰ ਵੋਟ ਦੂਜੇ ਪਿੰਡ ਦਾ ਭਾਵੇਂ ਪਾਰਟੀ ਵੀ ਹੋਵੇ ਨਹੀਂ ਪਾਉਂਦਾ। ਚੰਗੇ ਰਸੂਖ ਨਾਲ, ਚੰਗੇ ਲੋਕਾਂ ਨਾਲ ਬੋਲਚਾਲ, ਵਧੀਆ ਲੋਕਾਂ ਨਾਲ ਬਹਿਣੀ ਉੱਠਣੀ ਦਾ ਇਹਦੇ ਚੀਜ਼ ਦਾ ਤਾਂ ਫਰਕ ਰਹਿੰਦਾ ਹੀ ਹੈ।
ਮੈਂ ਤਾਂ ਬਸ ਇਹੀ ਕਹੂੰਗਾ ਵੀ ਬਹੁਤ ਬਹੁਤ ਧੰਨਵਾਦ ਆ ਸੰਗਤ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਤੇ ਸਾਨੂੰ ਸਾਰਿਆਂ ਨੂੰ ਇੰਨੀ ਖੁਸ਼ੀ ਮਨਾਉਣ ਦਾ ਮੌਕਾ ਦਿੱਤਾ ਵੀ ਸਾਰਿਆਂ ਨੇ ਬਹੁਤ ਵਧੀਆ ਵੋਟਾਂ ਪਾ ਕੇ ਸਾਨੂੰ ਇੰਨੀ ਖੁਸ਼ੀ ਜੋਗੇ ਕਰਤਾ। ਧੰਨਵਾਦ ਸਾਰਿਆਂ ਦਾ। ਇਹਨਾਂ ਜੀ ਸਾਡੀ ਕਾਂਗਰਸ ਦੀ ਬਹੁਤ ਵੱਡੀ ਜਿੱਤ ਆ। ਇਦੂੰ ਵੱਡਾ ਸਾਡਾ ਲੀਡਰ ਕਿੱਕੀ ਢਿੱਲੋਂ ਦੇ ਮੂੰਹ ਨੂੰ ਸਾਰੇ ਪਿੰਡਾਂ ਦੇ ਵਿੱਚੋਂ ਬਹੁਤ ਬਹੁਤ ਵੋਟ ਵੱਧ ਕੇ ਗਈ ਆ ਤੇ ਅਸੀਂ ਜਿੱਤ ਹਾਸਲ ਕੀਤੀ, ਬਹੁਤ ਸੌਖੀ ਜਿੱਤ ਹਾਸਲ ਹੋਈ।
ਮੈਂ ਪਿੰਡ ਡੋੜ ਤੋਂ ਰਣਜੀਤ ਸਿੰਘ ਸਰਪੰਚ ਦੀ ਹਮਾਇਤ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆ। ਕਾਂਗਰਸ ਦੀ ਸਰਕਾਰ ਦੇ ਵਿੱਚ ਇਹਨਾਂ ਨੇ ਬਹੁਤ ਵੱਡੇ ਜਿੱਤ ਹਾਸਲ ਕੀਤੀ ਆ। ਆਉਣ ਵਾਲਾ ਭਵਿੱਖ ਜਿਹੜਾ ਉਹ ਕਾਂਗਰਸ ਦੀ ਸਰਕਾਰ ਦੀ ਜਿੱਤ ਵੱਲ ਜਾ ਰਿਹਾ। ਰਣਜੀਤ ਸਿੰਘ ਸਰਪੰਚ ਨੇ ਜੋ ਪਿੰਡਾਂ ਪਿੰਡਾਂ ਦਾ ਮਨ ਜਿੱਤਿਆ, ਇਹਦਾ ਪਹਿਲਾਂ ਵਕਾਰ ਸਾਰੇ ਪਿੰਡਾਂ ਦੇ ਵਿੱਚ ਬਹੁਤ ਸੀ, ਜੋ ਕਾਂਗਰਸ ਦੇ ਵਿੱਚ ਬਹੁਤ ਵਕਾਰ ਸੀ। ਜੋ ਸਰਪੰਚ ਵੀ ਪਿੰਡ ਦੇ ਰਹੇ ਆ, ਸਾਬਕਾ ਸਰਪੰਚ ਪਿੰਡ ਦੇ ਰਹੇ ਆ, ਇਹਨਾਂ ਦਾ ਜਿਹੜਾ ਵਕਾਰ ਸੀ। ਸਰਬਨ ਸਿੰਘ ਸਰਪੰਚ, ਜੋ ਸੁਖਦੇਵ ਸਿੰਘ ਸਰਪੰਚ ਨੇ ਹਮਾਇਤ ਕੀਤੀ ਆ, ਜੋ ਸੁਖਦੇਵ ਸਿੰਘ ਸਾਬਕਾ ਸਰਪੰਚ ਸੰਗਰਾਉਰ, ਜੋ ਉਹਨਾਂ ਨੇ ਹਮਾਇਤ ਕੀਤੀ, ਜੋ ਜਿੰਨੇ ਵੀ ਕਾਂਗਰਸੀ ਲੀਡਰ ਆ, ਇਹਨਾਂ ਨੇ ਬਹੁਤ ਵੱਡੇ ਇਹਨਾਂ ਨੂੰ ਲੀਡ ਦਿੱਤੀ ਆ ਤੇ ਤਾਂ ਹੀ ਇਸੇ ਕਰਕੇ ਇਹਨਾਂ ਦੀ ਬਹੁਤ ਵੱਡੀ ਲੀਡ ਚੋਂ ਜਿੱਤੇ ਆ। ਇਹ ਜੀ ਜਿਹੜੀ ਜਿੱਤ ਹੋਈ ਆ, ਇਹ ਕਾਂਗਰਸ ਦੀ ਬਹੁਤ ਵੱਡੀ ਜਿੱਤ ਆ। ਜੋ ਜ਼ਿਲ੍ਹਾ ਬਲਾਕ ਸੰਮਤੀ ਦੀ ਜਿੱਤ ਹੋਈ ਆ, ਪੰਜਾਂ ਪਿੰਡਾਂ ਦੇ ਵਿੱਚੋਂ ਬਹੁਤ ਵੱਡੀ ਲੀਡ ਨਾਲ 543 ਵੋਟਾਂ ਨਾਲ ਜਿਹੜੀ ਜਿੱਤ ਆ, ਬਹੁਤ ਵੱਡੀ ਲੀਡ ਨਾਲ ਜਿੱਤੇ ਆ। ਜੋ ਵੀ ਬਲਾਕ ਸੰਮਤੀ ਮੈਂਬਰ ਕੋਈ ਐਡੀ ਵੱਡੀ ਲੀਡ ਨਾਲ ਜਿੱਤਿਆ, 543 ਵੱਡਾ ਜਿਹੜੀ ਲੀਡ ਆ, ਬਹੁਤ ਵੱਡੀ ਜਿੱਤ ਆ। ਇਹਦੇ ਨਾਲ ਕੁਸ਼ਲਦੀਪ ਸਿੰਘ ਢਿੱਲੋਂ ਦਾ ਬਹੁਤ ਵੱਡਾ ਸਹਿਯੋਗ ਹੈ, ਜੋ ਕਾਂਗਰਸ ਦੀ ਬਹੁਤ ਵੱਡੀ ਜਿੱਤ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਨੂੰ ਵੋਟ ਪਾ ਕੇ ਜਿਤਾਇਆ ਕਾਂਗਰਸ ਪਾਰਟੀ ਨੂੰ।
ਸਾਰਿਆਂ ਨੂੰ ਬਹੁਤ ਵਧੀਆ ਧੰਨਵਾਦੀ ਹੈ। ਵਧੀਆ ਵਧੀਆ ਕੰਮ ਕਰਦੇ ਸਰਪੰਚ ਸਾਹਿਬ, ਕਿਸੇ ਨਾਲ ਵਿਤਕਰਾ ਨਹੀਂ ਗਾ, ਜਦੋਂ ਮਰਜ਼ੀ ਆ ਜਾਣ, ਬਾਹਰ ਖੁੱਲ੍ਹੇ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਂ ਪਿੰਡਾਂ ਨੇ ਵੋਟਾਂ ਪਾਈਆਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਸਾਰਿਆਂ ਦਾ ਹੱਥ ਜੋੜ ਕੇ ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਾਕ ਸੰਮਤੀ ਜ਼ੋਨ ਡੋਡ ਨਗਰ ਦੇ ਵਿੱਚ ਜਿਹੜੇ ਪੰਜ ਪਿੰਡ ਹੈ, ਡੋਡ, ਚੱਕ ਸਹੂ, ਸੰਗਰਾਹੂਰ, ਜਨੇਰੀਆਂ ਤੇ ਰੁਪਈਆਂ ਵਾਲਾ, ਉਹਨਾਂ ਪੰਜਾਂ ਪਿੰਡਾਂ ਦੇ ਵੋਟਰਾਂ ਨੇ ਰਣਜੀਤ ਸਿੰਘ ਨੂੰ ਵੋਟਾਂ ਪਾ ਕੇ ਮੇਰੇ ਨਗਰ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਨੂੰ ਜਿਤਾਇਆ, ਬਹੁਤ ਵੱਡੀ ਗਿਣਤੀ ਦੇ ਨਾਲ ਜਿਤਾਇਆ। ਇਸ ਕਰਕੇ ਅਸੀਂ ਪੰਜਾਂ ਪਿੰਡਾਂ ਦੇ ਹੀ ਵੋਟਰਾਂ ਦਾ, ਸਪੋਰਟਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਨਗਰ ਡੋਡ ਵੱਲੋਂ, ਰਣਜੀਤ ਸਿੰਘ ਵੱਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਾਕ ਸੰਮਤੀ ਜ਼ੋਨ ਡੋਡ ਪੰਜ ਪਿੰਡਾਂ ਦੀ ਸੰਗਤ ਨੇ, ਇਲਾਕੇ ਨੇ ਜੋ ਆਪਣਾ ਵਿਸ਼ਵਾਸ ਮੇਰੇ ਨਗਰ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਦੇ ਵਿੱਚ ਵਿਸ਼ਵਾਸ ਜਤਾਇਆ, ਅਸੀਂ ਸਮੂਹ ਪੰਜਾਂ ਪਿੰਡਾਂ ਦਾ, ਪੰਜਾਂ ਪਿੰਡਾਂ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀਆਂ ਕੀਮਤੀ ਵੋਟ ਅਤੇ ਕੀਮਤੀ ਸਮਾਂ ਕੱਢ ਕੇ ਸਾਡੀ ਮਦਦ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।